ਹਾਂਜੀ ਗੁਰਮੁਖੋ, ਅੱਜ ਆਪਾਂ ਆਏ ਆ ਵਕੀਲ ਸਿੰਘ ਕੇ ਖੇਤ ਖਾਲਸਾ। ਦੇਖਦੇ ਹਾਂ ਅੱਜ ਵਕੀਲ ਸਿੰਘ ਕੀ ਕਰ ਰਿਹਾ। ਆਓ ਆਪਾਂ ਤੁਹਾਨੂੰ ਦਿਖਾਈਏ ਸਾਰੇ ਖੇਤਾਂ ਦੇ ਨਜ਼ਾਰੇ। ਕਿਤੇ ਝੋਨੇ ਨੂੰ ਪਾਣੀ ਲੱਗ ਰਿਹਾ, ਆਓ ਤੁਹਾਨੂੰ ਦਿਖਾਈਏ। ਹੋ ਫਿਰਦਾ ਵਕੀਲ ਸਿੰਘ। ਉਹ ਹੋਰ ਵਕੀਲ ਸਿੰਘ, ਠੀਕ ਹੈ? ਆਹ ਦੇਖੋ, ਵਕੀਲ ਸਿੰਘ ਦਾ ਹੱਥ ਹੀ ਜਾਂਦਾ, ਇਹ ਹਾਰਾ ਵੱਢ ਕੇ ਲੈ ਗਿਆ।
ਹੋਰ ਬਾਬਿਓ?
ਠੀਕ ਹੈ। ਹੋਰ ਵਕੀਲ, ਕੀ ਬਣਦਾ?
ਆ ਖੇਤ ਆਹੀ ਕੰਮ ਧੰਦੇ। ਮਹੰਤ ਜੀ ਹੱਸੀ ਜਾਂਦੇ ਅੱਜ, ਖੁਸ਼ ਹੋ ਰਹੇ ਆ।
ਹੋਰ ਮੈਂ ਕਿਹਾ ਚੱਲੀਏ ਵਕੀਲ ਕੋਲ ਜਾ ਕੇ ਆਈਏ।
ਡਰਾਈਵਰ ਜਾਣਾ ਥੋੜਾ ਜਿਹਾ।
ਅੱਛਾ, ਕਿਹਦੇ ਕੋਲ ਆਇਆ?
ਹੋਰ ਫਿਰ ਬਾਬਿਓ ਠੀਕ ਹੈ? ਫੌਜਾਂ ਦੇ ਫਿਰ ਰੰਗ ਬਦਲ ਕੇ ਨਿਸ਼ਾਨ ਸਾਹਿਬ ਦੇ ਹੁਣ ਤਾਂ ਨੀਲੇ ਕਰਤੇ।
ਹਾਂ ਹਾਂ, ਹੁਕਮ ਹੋ ਗਿਆ।
ਰਾਜ ਦੇ ਪ੍ਰਤੀਕ ਕਰਤੇ।
ਹੁਕਮ ਹੋ ਗਿਆ ਅਕਾਲ ਤਖਤ ਸਾਹਿਬ ਦਾ।
ਆਜੋ ਫਿਰ ਬਾਬਾ ਜੀ, ਆਜੋ।
ਹਾਂ, ਆ ਦਿਖਾ ਦਈਏ ਆਪਾਂ ਸੰਗਤਾਂ ਨੂੰ ਵੀ ਆਹ ਝੋਨਾ ਦੇਖੋ। ਇਹਦਾ ਜਿੰਨਾ ਚਿਰ ਮੀਂਹ ਨਹੀਂ ਪੈਂਦਾ ਨਾ, ਓਨਾ ਚਿਰ ਉਹ ਨਹੀਂ ਹੁੰਦਾ। ਮਹਾਰਾਜ ਮੀਂਹ ਦੀ ਕਿਰਪਾ ਕਰੇ, ਕਰੂਗਾ ਮੀਂਹ ਦੀ ਕਿਰਪਾ ਮਹਾਰਾਜ। ਆ ਕਿਉਂਕਿ ਆਹ ਝੋਨਾ ਦੇਖੋ ਜੀ, ਮੱਚ ਰਿਹਾ, ਉੱਤੋਂ ਮੱਚ ਰਿਹਾ। ਆ ਹਰੇ ਭਰੇ ਕਿੰਨੇ ਸੋਹਣੇ ਖੇਤ ਲੱਗਦੇ ਆ। ਪਰ ਹੁਣ ਮਹਾਰਾਜ ਮੀਂਹ ਦੀ ਕਿਰਪਾ ਕਰਦੇ ਨਾ, ਮੀਂਹ ਪਾ ਦੇ, ਫੇਰ ਦੇਖ ਰੌਣਕਾਂ ਵੱਜਦੀਆਂ।
ਆਪਣਾ ਆਹੀ ਏਰੀਆ ਰਹਿ ਗਿਆ, ਸਾਰੇ ਆਸੇ ਪਾਸੇ ਮਾੜਾ ਮਾੜਾ ਪੈ ਗਿਆ ਜੀ।
ਹਾਂ, ਇੱਧਰ ਕਈ ਪਿੰਡਾਂ 'ਚ ਪੈ ਗਿਆ, ਆਪਣਾ ਪਤਾ ਨਹੀਂ ਚੜ੍ਹਾਈ ਆ ਕਿ ਕੀ ਆ ਆਪਣੇ ਪਿੰਡ ਹੈ। ਲੈ ਵੀ ਮਿੱਤਰੋ, ਦੇਖੋ ਨਜ਼ਾਰੇ।